ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ doctor G S Gill, M D electro homeopathy medicine, ਤੇ ਅੱਜ ਅਸੀਂ ਗੱਲ ਕਰਾਂਗੇ ਕਿ ਮੈਨੇਜਮੈਂਟ ਆਫ the patient, ਕਿ ਅਸੀਂ ਪੇਸ਼ੈਂਟ ਦੀ ਕੇਅਰ ਜਿਹੜੀ ਹੈਗੀ ਆ ਉਹ ਕਿਵੇਂ ਕਰਨੀ ਹੈ। ਤੇ ਜੇ ਅਸੀਂ ਇਸ ਗੱਲ ਨੂੰ ਸੋਚ ਲਈਏ, ਇਹ ਸਮਝ ਲਈਏ ਕਿ ਸਿਰਫ ਪੇਸ਼ੈਂਟ ਨੇ ਦਵਾਈਆਂ ਲੈ ਲਈਆਂ, ਦਵਾਈਆਂ ਲੈਣ ਦੇ ਨਾਲ ਹੀ ਪੇਸ਼ੈਂਟ ਠੀਕ ਹੋ ਜਾਊਗਾ, ਇਸ ਲਈ ਸਾਨੂੰ ਉਹਦੇ ਜਿਹੜੇ ਸਵਸਥ ਦੇ ਸੁਰੱਖਿਆ ਵਾਸਤੇ ਨਿਯਮ ਹਨ, ਉਹਨਾਂ ਦੀ ਅਸੀਂ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੰਦੇ, ਉਹਨਾਂ ਵੱਲੋਂ ਲਾਪਰਵਾਹੀ ਕਰ ਜਾਂਦੇ ਹਾਂ ਤੇ ਇਹ ਸਾਡੀ ਇੱਕ ਬਹੁਤ ਵੱਡੀ ਭੁੱਲ ਹੈ। ਤੇ ਸਿਰਫ ਇੰਨਾ ਹੀ ਪੁੱਛਣਾ ਕਿ ਪੇਸ਼ੈਂਟ ਨੂੰ ਦਵਾਈ ਲੈਣ ਤੋਂ ਬਾਅਦ ਡਾਕਟਰ ਦੇ ਮਗਰ ਪੈ ਜਾਣਾ ਕਿ ਡਾਕਟਰ ਸਾਹਿਬ, ਇਸ ਨੂੰ ਖਾਣ ਨੂੰ ਕੀ ਦੇਣਾ, ਉਹਦੇ ਖਾਣੇ ਬਾਰੇ ਹੀ ਪੁੱਛਣਾ, ਤੇ ਇਹ ਇਹ ਬਹੁਤ ਗੱਲ ਇਹ ਬਹੁਤਾ ਠੀਕ ਨਹੀਂ ਹੈ, ਕਿਉਂਕਿ ਇਹਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹਨ ਜਾਂ ਇਹੋ ਜਿਹਾ ਪੇਸ਼ੈਂਟ ਦੀ ਕੇਅਰ ਕਰਨ ਵਾਸਤੇ ਇਹੋ ਜਿਹੇ ਨਿਯਮ ਹਨ ਤੇ ਜਿਨ੍ਹਾਂ ਦਾ ਸਾਡੇ ਲਈ ਜਾਣਨਾ ਅਤੇ ਇਹ ਉਹਨਾਂ ਦਾ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈ। ਜੇ ਆਪਾਂ ਉਹਨਾਂ ਗੱਲਾਂ ਨੂੰ ਜਾਣ ਕੇ ਉਹਨਾਂ 'ਤੇ ਅਮਲ ਕਰਦੇ ਹਾਂ ਤੇ ਸਾਡਾ ਪੇਸ਼ੈਂਟ ਇਹ ਜਿਹੜਾ ਹੈਗਾ ਉਹ ਬਹੁਤ ਜਲਦੀ ਰਿਕਵਰੀ ਉਹਦੀ ਪੇਸ਼ੈਂਟ ਦੀ ਹੋਣ ਲੱਗ ਜਾਂਦੀ ਹੈ। ਜਿਵੇਂ ਕਿ ਮਰੀਜ਼ ਦਾ ਕਮਰਾ ਖੁੱਲ੍ਹਾ ਅਤੇ ਸਾਫ਼ ਸੁਥਰਾ ਹੋਣਾ ਚਾਹੀਦਾ ਹੈ ਤੇ ਕਮਰੇ ਦੇ ਵਿੱਚ ਸਾਫ਼ ਅਤੇ ਸ਼ੁੱਧ ਹਵਾ ਦਾ ਹਵਾ ਦੀ ਨਿਕਾਸੀ ਹੋਣੀ ਚਾਹੀਦੀ ਹੈ ਤੇ ਕਮਰੇ ਦੇ ਵਿੱਚ ਰੋਸ਼ਨੀ ਦਾ ਪ੍ਰਬੰਧ ਹੋਣਾ ਚਾਹੀਦਾ ਹੈ ਤੇ ਕਮਰੇ ਦੇ ਵਿੱਚ ਸਲਾਬ ਨਹੀਂ ਹੋਣੀ ਚਾਹੀਦੀ ਤੇ ਪੇਸ਼ੈਂਟ ਦਾ ਤਕਰੀਬਨ ਜੋ ਬੈੱਡ ਆ ਉਹ ਦਰਵਾਜ਼ੇ ਦੇ ਸਾਹਮਣੇ ਹੋਣਾ ਚਾਹੀਦਾ ਹੈ। ਤੇ ਰੁੱਤ ਨੂੰ ਦੇਖਦੇ ਹੋਏ ਜਾਂ ਮੌਸਮ ਨੂੰ ਦੇਖਦੇ ਹੋਏ, ਕਿਹੋ ਜਿਹੀ ਰੁੱਤ ਹੈ, ਮਰੀਜ਼ ਲਈ ਕਮਰੇ ਨੂੰ ਮੌਸਮ ਦੇ ਹਿਸਾਬ ਦੇ ਨਾਲ ਗਰਮ ਅਤੇ ਠੰਡਾ ਰੱਖਣ ਦਾ ਪ੍ਰਬੰਧ ਜਿਹੜਾ ਉਹ ਹੋਣਾ ਚਾਹੀਦਾ ਹੈ। ਤੇ ਜਿਸ ਵੇਲੇ ਆਮ ਕਮਰੇ ਦਾ ਟੈਂਪਰੇਚਰ ਜਿਹੜਾ ਹੈਗਾ ਉਹ ਸੱਠ ਡਿਗਰੀ ਪੇਸ਼ੈਂਟ ਦੇ ਕਮਰੇ ਦਾ ਟੈਂਪਰੇਚਰ ਹੋਣਾ ਚਾਹੀਦਾ। ਜੇਕਰ ਜੇਕਰ ਬੱਚੇ ਬੱਚਾ ਜਾਂ ਬਜ਼ੁਰਗ ਇਹ ਪੇਸ਼ੈਂਟ ਹਨ ਤਾਂ ਕਮਰੇ ਦਾ ਜਿਹੜਾ ਟੈਂਪਰੇਚਰ ਆ ਉਹ ਸੱਤਰ ਡਿਗਰੀ ਦੇ ਲਗਭਗ ਹੋਣਾ ਚਾਹੀਦਾ ਹੈ। ਕਮਰੇ ਦੇ ਵਿੱਚ ਪੇਸ਼ੈਂਟ ਦਾ ਜਿਹੜਾ ਬੈੱਡ ਆ, ਉਹ ਦੀਵਾਰ ਦੇ ਨਾਲ ਲਾ ਕੇ ਨਹੀਂ ਵਿਛਾਉਣਾ ਚਾਹੀਦਾ ਅਤੇ ਮਰੀਜ਼ ਦਾ ਜਿਹੜਾ ਬਿਸਤਰਾ ਆ, ਉਹ ਮੁਲਾਇਮ ਅਤੇ ਸਾਫ਼ ਸੁਥਰਾ ਅਤੇ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਅਤੇ ਪੇਸ਼ੈਂਟ ਦਾ ਜਿਹੜਾ ਬੈੱਡ ਹੈ, ਉਹਦੀ ਲੰਬਾਈ ਅਤੇ ਥੋੜ੍ਹੀ ਚੌੜਾਈ, ਲੰਬਾਈ ਅਤੇ ਚੌੜਾਈ ਦੂਸਰੇ ਬੈੱਡ ਨਾਲੋਂ ਥੋੜ੍ਹੀ ਜ਼ਿਆਦਾ ਹੋਣੀ ਚਾਹੀਦੀ ਹੈ। ਅਤੇ ਪੇਸ਼ੈਂਟ ਲਈ ਇੱਕ ਨੋਰਮਲ ਵਿਅਕਤੀ ਦੇ ਨਾਲੋਂ ਥੋੜ੍ਹੀ ਜਗ੍ਹਾ ਉਹਦੇ ਲਈ ਜ਼ਿਆਦਾ ਖੁੱਲ੍ਹੀ ਹੋਣੀ ਚਾਹੀਦੀ ਹੈ। ਅਤੇ ਪੇਸ਼ੈਂਟ ਦੇ ਕਮਰੇ ਦੇ ਵਿੱਚ ਸ਼ੋਰ ਸ਼ਰਾਬਾ ਨਹੀਂ ਹੋਣਾ ਚਾਹੀਦਾ ਅਤੇ ਤਕਰੀਬਨ ਉਹਦੇ ਕੋਲ ਇੱਕ ਜਾਂ ਦੋ ਵਿਅਕਤੀਆਂ ਨੂੰ ਰਹਿਣ ਵਾਸਤੇ ਤੁਹਾਨੂੰ ਅਲਾਓ ਕਰਨਾ ਚਾਹੀਦਾ ਅਤੇ ਜ਼ਿਆਦਾ ਕਮਰੇ ਦੇ ਵਿੱਚ ਭੀੜ ਭੜੱਕਾ ਨਹੀਂ ਹੋਣਾ ਚਾਹੀਦਾ। ਅਤੇ ਜਿਹੜੇ ਵਿਅਕਤੀ ਪੇਸ਼ੈਂਟ ਨੂੰ ਮਿਲਣ ਵਾਸਤੇ ਜਾਂ ਦੇਖਣ ਵਾਸਤੇ ਆਉਂਦੇ ਹਨ, ਅਤੇ ਉਹਨਾਂ ਨੂੰ ਤਕਰੀਬਨ ਬਾਹਰੋਂ ਹੀ ਪੇਸ਼ੈਂਟ ਦਾ ਹਾਲ ਚਾਲ ਦੱਸ ਕੇ ਉਹਨਾਂ ਨੂੰ ਵਾਪਸ ਕਰ ਦੇਣਾ ਦੇਣਾ ਚਾਹੀਦਾ ਹੈ। ਜੇਕਰ ਉਹਦੇ ਕੋਈ ਸਾਕ ਸੰਬੰਧੀ ਇਸ ਤਰ੍ਹਾਂ ਦੇ ਹਨ, ਜੇ ਪੇਸ਼ੈਂਟ ਦੇ ਲਾਗੇ ਜਾਣ ਦੀ ਉਹਨਾਂ ਨੂੰ ਇਹ ਲਾਗੇ ਜਾਂਦੇ ਹਨ, ਅਤੇ ਉਹਨਾਂ ਨੂੰ ਪੇਸ਼ੈਂਟ ਦੇ ਕੋਲ ਕੋਈ ਵੀ ਇਹੋ ਜਿਹੀ ਇਲਾਜ ਦੇ ਪ੍ਰਤੀ ਟੀਕਾ ਟਿੱਪਣੀ ਨਹੀਂ ਕਰਨੀ ਚਾਹੀਦੀ। ਸਿਰਫ ਅਤੇ ਸਿਰਫ ਉਹਨੂੰ ਹੌਸਲਾ ਅਤੇ ਤਸੱਲੀ ਹੀ ਦੇਣੀ ਚਾਹੀਦੀ ਹੈ। ਅਤੇ ਪੇਸ਼ੈਂਟ ਨੂੰ ਵਹਿਮ ਜਾਂ ਭਰਮ ਦੇ ਵਿੱਚ ਪਾ ਜੇਕਰ ਕੋਈ ਬੰਦਾ ਪਾ ਦਿੰਦਾ, ਤਾਂ ਪੇਸ਼ੈਂਟ ਦਾ ਜਿਹੜਾ ਮਨ ਹੈਗਾ, ਉਹ ਇਲਾਜ ਤੋਂ ਉਕਤਾ ਜਾਂਦਾ ਅਤੇ ਉਹ ਪੇਸ਼ੈਂਟ ਉਹਨੂੰ ਚੰਗੀ ਤਰ੍ਹਾਂ ਇਲਾਜ ਨਹੀਂ ਕਰਵਾਉਂਦਾ। ਅਤੇ ਇਸ ਕਰਕੇ ਪੇਸ਼ੈਂਟ ਦੀ ਕੇਅਰ ਵਾਸਤੇ ਸਾਨੂੰ ਬਹੁਤ ਹੀ ਧਿਆਨ ਦੇਣ ਦੀ ਜ਼ਰੂਰਤ ਹੈ। ਸਿਰਫ ਅਸੀਂ ਇਹ ਕਹਿ ਸਕਦੇ ਹਾਂ ਕਿ ਜੇਕਰ ਅਸੀਂ ਉਹਨਾਂ ਗੱਲਾਂ 'ਤੇ ਪੇਸ਼ੈਂਟ ਨੂੰ ਪੂਰਾ ਇਹਨਾਂ ਗੱਲਾਂ 'ਤੇ ਧਿਆਨ ਦੇਵਾਂਗੇ, ਤਾਂ ਪੇਸ਼ੈਂਟ ਸਾਡਾ ਜਲਦੀ ਠੀਕ ਹੋਣ ਲੱਗ ਜਾਵੇਗਾ। ਅਤੇ ਮੇਰਾ ਅੱਜ ਦਾ ਟੋਪਿਕ ਸਿਰਫ ਇੰਨਾ ਹੀ ਆ, ਜਿਹਨੂੰ ਅਸੀਂ ਇਹ ਕਹਿ ਸਕਦੇ ਹਾਂ, ਕਈ ਵਾਰੀ ਘਰਾਂ ਦੇ ਵਿੱਚ ਪੇਸ਼ੈਂਟ ਹੁੰਦੇ ਆ ਅਤੇ ਜਿਹਦੇ ਲਈ ਅਸੀਂ ਟੇਕ ਕੇਅਰ ਟੇਕਰ ਜਿਹੜਾ ਹੈਗਾ ਆ, ਉਹਨੂੰ ਰੱਖਦੇ ਹਾਂ, ਅਤੇ ਉਸ ਕੇਅਰ ਟੇਕਰ ਨੂੰ ਕੁਛ ਵੀ ਨਹੀਂ ਪਤਾ ਹੁੰਦਾ ਕਿ ਪੇਸ਼ੈਂਟ ਨੂੰ ਕਿੱਦਾਂ ਸੰਭਾਲਣਾ, ਕਿੱਦਾਂ ਕਰਨਾ, ਕਿ ਉਹਨੂੰ ਰੱਖਦੇ ਹਾਂ, ਤੁਸੀਂ ਪੈਸੇ ਵੀ ਦਿੰਦੇ ਆ, ਪਰ ਕੇਅਰ ਟੇਕਰ ਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ ਅਤੇ ਉਹ ਮਤਲਬ ਪੇਸ਼ੈਂਟ ਦੀ ਪੂਰੀ ਕੇਅਰ ਕਰ ਹੀ ਨਹੀਂ ਸਕਦੇ। ਕੇਅਰ ਟੇਕਰ ਦਾ ਇੱਕ ਬਹੁਤ ਹੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਪੇਸ਼ੈਂਟ ਨੂੰ ਟਾਈਮ ਟਾਈਮ ਸਿਰ ਦਵਾਈ ਦੇਣੀ ਔਰ ਪੇਸ਼ੈਂਟ ਦੀ ਜਿਹੜੀ ਰਿਕੁਆਇਰਮੈਂਟ ਹੈ, ਉਹ ਪੂਰੀ ਕਰਨੀ, ਇਹ ਬਹੁਤ ਹੀ ਜ਼ਰੂਰੀ ਹੁੰਦਾ। ਅੱਜ ਦਾ ਮੇਰਾ ਟੋਪਿਕ ਇੰਨਾ ਹੀ ਆ ਅਤੇ ਮੈਂ ਆਸ ਕਰਦਾ ਕਿ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਅਤੇ ਤੁਸੀਂ ਇਹਨੂੰ ਸ਼ੇਅਰ ਅਤੇ ਕਮੈਂਟ ਕਰਕੇ ਥੋੜ੍ਹਾ ਮੈਨੂੰ ਵੀ ਦੱਸ ਦੇਣਾ ਅਤੇ ਮੈਨੂੰ ਹੌਸਲਾ ਹੋਵੇਗਾ, ਅਤੇ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪ ਦਾ ਧੰਨਵਾਦ।